ਹਾਂਜੀ, ਆਪ ਸਾਰੇ ਪਿਆਰ ਵਾਲੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਬੜੇ ਦਿਨਾਂ ਬਾਅਦ, ਵੀਹ ਪੱਚੀ ਦਿਨਾਂ ਬਾਅਦ ਅੱਜ ਠੰਡਾ ਮੌਸਮ ਹੋਇਆ, ਹਵਾ ਦਾ ਵਾ ਬੁੱਲੇ ਆਏ ਹੈ। ਆ ਜਿਹੜੇ ਬੂਟੇ ਫੁੱਲ ਪੌਦੇ ਦੇਖ ਰਹੇ ਹੋ, ਕਈਆਂ ਦਿਨਾਂ ਬਾਅਦ ਇਹ ਮਾੜੇ ਮੋਟੇ ਹਿੱਲਣ ਲੱਗੇ, ਹਵਾ ਦੇ ਬੁੱਲੇ ਆ ਰਹੇ ਆ। ਤੇ ਏਸੀ ਕੂਲਰਾਂ ਦਾ ਵੀ ਅੱਜ ਚੰਗਾ ਦਿਨ ਆਇਆ, ਕਿਉਂਕਿ ਸਾਹ ਆਇਆ। ਵੀਹ ਪੱਚੀ ਦਿਨਾਂ ਤੋਂ ਐਡੀ ਧੜੱਲੇ ਦੀ ਗਰਮੀ ਵੱਟ ਕੱਢੀ ਜਾਂਦੀ ਸੀ, ਏਸੀ ਕੂਲਰ ਵੀ ਫੇਲ ਹੋਏ ਪਏ ਸੀ। ਅੱਜ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਬਾਹਰ ਕੂਲਰ ਲਾ ਕੇ ਪਏ ਸੀ, ਏਸੀ ਕੰਮ ਨਹੀਂ ਕਰਦੇ। ਤੇ ਪੌਣੇ ਤਿੰਨ ਵਜੇ ਸੁਬਾਹ, ਤਿੰਨ ਕੁ ਵਜੇ ਉੱਠਦੇ ਸੀ ਤੇ ਪੰਦਰਾਂ ਕੁ ਮਿੰਟ ਪਹਿਲਾਂ ਮਾਲਕ ਨੇ ਕਿਰਪਾ ਕੀਤੀ ਤੇ ਇੱਕਦਮ ਬਾਰਿਸ਼ ਆ ਗਈ। ਰਹਿਮਤਾਂ ਬਖਸ਼ਿਸ਼ਾਂ, ਠੰਡਾ ਮਾਹੌਲ ਹੋਇਆ, ਇਸ਼ਨਾਨੇ ਕੀਤੇ ਤੇ ਗੁਰੂ ਮਹਾਰਾਜ ਦੀਆਂ ਨਿਤਨੇਮ ਕਰਕੇ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਸੋ ਅੱਜ ਸਾਉਣ ਦਾ ਮਹੀਨਾ ਲੱਗਿਆ ਕਿ ਸਾਉਣ ਦਾ ਮਹੀਨਾ ਹੈ। ਸਾਉਣ ਦੇ ਮਹੀਨੇ ਨੂੰ ਅੱਜ ਇੰਦਰ ਦੇਵਤੇ ਨੇ ਭਾਗ ਲਾਇਆ ਸਾਡੇ ਇਲਾਕੇ 'ਚ ਖਾਸ ਕਰਕੇ। ਬਾਹਰ ਸੁਣਦੇ ਹਾਂ ਵੀ ਆਸੇ ਪਾਸੇ ਮੀਂਹ ਪਈ ਜਾਂਦਾ ਤੇ ਲੇਖਕ ਸਾਡੇ ਸਾਹਿਤਕਾਰ ਵੀ ਵੱਡੀਆਂ ਵੱਡੀਆਂ ਕਵਿਤਾਵਾਂ ਲਿਖੀ ਜਾਂਦੇ ਆ। ਕਈ ਤਾਂ ਬਸ ਉੱਦਾਂ ਹੀ ਪੁਰਾਤਨ ਰੀਤੀ ਮੁਤਾਬਕ ਹੀ ਸਾਉਣ ਦੀਆਂ ਝੜੀਆਂ ਤੇ ਪਿੱਪਲੀ ਪੀਂਘਾਂ ਪਈਆਂ, ਜਦ ਕਿ ਪੂਰੀ ਘੜਮੱਸ ਪੈ ਰਹੀ ਹੈ ਗਰਮੀ ਦੀ। ਲੇਕਿਨ ਕਈ ਮੇਰੇ ਵਰਗੇ ਉੱਦਾਂ ਹੀ ਤੁੱਕੇ ਨਾਲ ਹੀ ਲਿਖੀ ਜਾਂਦੇ ਆ। ਲੇਕਿਨ ਆਪਾਂ ਨੂੰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਕਿ ਜੋ ਲਿਖਣਾ ਜੋ ਦੀਂਹਦਾ ਸਾਹਮਣੇ ਸੱਚ। ਪਿੱਛੇ ਜੇ ਤੁਸੀਂ ਰਚਨਾ ਪੜ੍ਹੀ ਹੋਣੀ ਹੈ, ਕੀ ਫਾਇਦਾ ਇਸ ਸਾਵਣ ਦਾ, ਅੱਤ ਗਰਮੀ ਬਹੁਤ ਮਚਾਈ ਹੈ। ਬੁੱਢੇ ਬਾਲੇ ਬੱਚੇ ਸਾਰੇ ਕੀਤੇ ਇਹਨੇ ਸ਼ੁਦਾਈ ਹੈ। ਮਤਲਬ ਉਹਨਾਂ ਵੇਲੇ 'ਚ ਇਹ ਮਾਹੌਲ ਸੀ, ਪਰ ਅੱਜ ਇਹ ਮਾਹੌਲ ਖੁਸ਼ਗਵਾਰ ਹੋ ਰਿਹਾ ਅਤੇ ਪੌਦੇ ਵੀ ਸਾਡੇ, ਫੁੱਲ ਬੂਟੇ ਵੀ ਵਧੀਆ ਤਰੀਕੇ ਨਾਲ ਝੂਮ ਰਹੇ ਆ। ਅਤੇ ਇਹ ਸਾਡਾ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ। ਸਤਿਨਾਮ ਵਾਹਿਗੁਰੂ। ਠੀਕ ਹੈ, ਅੰਦਰ ਦਰਬਾਰ ਹੈ ਅਤੇ ਸੇਵਾ ਕਰਕੇ ਹਟੇ ਹਾਂ। ਉਸ ਤੋਂ ਬਾਅਦ ਹੁਣ ਚਾਹ ਪਾਣੀ ਦਾ ਛਕਣਾ ਹੋਏਗਾ, ਬੁਫੇ ਲਾਵਾਂਗੇ ਅਤੇ ਬਾਅਦ ਦੇ ਵਿੱਚ ਉਹ ਸਾਹਮਣੇ ਦਾਸ ਨਿਮਾਣੇ ਦੀ ਰਿਹਾਇਸ਼ ਹੈ। ਪੂਰਾ ਪੋਰਸ਼ਨ ਸੋਹਣਾ ਪ੍ਰਬੰਧਕ ਕਮੇਟੀ ਨੇ ਇੰਤਜ਼ਾਮ ਕੀਤਾ। ਮਾਲਕ ਸਭ ਨੂੰ ਖੁਸ਼ੀਆਂ ਬਖਸ਼ੇ। ਸੋ ਇਹ ਕੁਝ ਕੁ ਪਲ ਲਈ ਔਨਲਾਈਨ ਹੋਣ ਦੀ ਕੋਸ਼ਿਸ਼ ਕੀਤੀ, ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਚੱਲ ਮੈਂ ਵੀ ਆਪਣੇ ਅਸਥਾਨ ਦੀਆਂ ਰੌਣਕਾਂ ਦਿਖਾ ਦਿਆਂ, ਕਿਉਂਕਿ ਇਸ ਟਾਈਮ ਸੰਗਤ ਸੁਬਾਹ ਅੰਮ੍ਰਿਤ ਵੇਲੇ ਹੁੰਦੀ ਹੈ। ਸਾਡੇ ਤਕਰੀਬਨ ਸਾਢੇ ਪੰਜ ਵਜੇ ਤੱਕ ਸਾਰੀ ਸਮਾਪਤੀ ਹੋ ਜਾਂਦੀ ਹੈ। ਸੰਗਤ ਮੱਥਾ ਟੇਕ ਕੇ ਸਾਰਿਆਂ ਨੇ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਬੱਚਿਆਂ ਨੇ ਸਕੂਲਾਂ ਜਾਣਾ ਹੁੰਦਾ ਅਤੇ ਸਵੇਰੇ ਸਵੇਰੇ ਸਾਰੇ ਫਿਰ ਉਹ ਨਿਬੇੜ ਦਈਦਾ। ਸਾਢੇ ਕੁ ਪੰਜ, ਪੌਣੇ ਛੇ ਵਜੇ ਤੱਕ ਸਾਰਾ ਫਰੀ ਹੋ ਜਾਈਦਾ ਅਤੇ ਹੁਣ ਸ਼ਾਮ ਨੂੰ ਰੌਣਕਾਂ ਲੱਗਣਗੀਆਂ ਰਹਿਰਾਸ ਦੇ ਟਾਈਮ। ਸੋ ਆਪਣੇ ਦੇਖੋ ਨਿਸ਼ਾਨ ਸਾਹਿਬ ਝੂਲ ਰਹੇ ਆ ਸਤਿਗੁਰਾਂ ਦੇ। ਜੇ ਪੜ੍ਹਦੇ ਹੁੰਦੇ ਹਿੰਦੀ ਪੜ੍ਹਦੇ, ਝੂਲਤੇ ਨਿਸ਼ਾਨ ਨਹੀਂ, ਮੈਂ ਤਾਂ ਪੰਜਾਬੀ 'ਚ ਪੜ੍ਹੂੰ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਸੋ ਸਾਰਿਆਂ ਨੂੰ ਖੁਸ਼ੀਆਂ ਮਾਲਕ ਬਖਸ਼ੇ, ਇਸੇ ਤਰ੍ਹਾਂ ਸ਼ਾਂਤੀ। ਅੱਜ ਮਨ ਨੂੰ ਸ਼ਾਂਤੀ, ਤਨ ਨੂੰ ਸ਼ਾਂਤੀ ਹੋਈ ਹੈ ਅਤੇ ਵੀਡੀਓ ਬਣਾਉਣ ਨੂੰ ਚਿੱਤ ਕੀਤਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖ ਕੇ ਕਮੈਂਟ ਲਾਈਕ ਕਰਿਓ, ਸ਼ੇਅਰ ਕਰਿਓ ਜੇ ਚੰਗਾ ਲੱਗਿਆ, ਅਤੇ ਬਾਕੀ ਫੇਰ ਕਦੇ ਮਿਲਦੇ ਹਾਂ। ਅਤੇ ਥੋੜ੍ਹਾ ਜਿਹਾ ਮੈਂ ਵੀ ਆਪਣਾ ਚਿਹਰਾ ਤੁਹਾਡੇ ਰੂਬਰੂ ਕਰ ਦਿਆਂ ਕਿ ਮੈਂ ਵੀ ਵਿੱਚ ਵੀਡੀਓ ਦੇਖਣਾ। ਠੀਕ ਹੈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਸਦੇ ਵਸਦੇ ਰਹੋ, ਰੱਬ ਰਾਖਾ।